ਇਹ ਜ਼ਿਲ੍ਹਾ ਲੁਧਿਆਣੇ ਦਾ ਕਾਰਡ ਆ, ਮੈਂ ਜ਼ਿਲ੍ਹਾ ਲੁਧਿਆਣੇ ਦਾ ਵਾਂ।
ਹਾਂ ਜੀ।
ਯਾਰ ਇਹਦਾ ਮੈਂ ਹੁਣ ਬੰਦੇ ਦਾ ਕਾਰਡ ਫੜਿਆ, ਇਹਨੂੰ ਨਾ ਤਾਂ ਇਹ ਮੈਨੂੰ ਜਾਣਦਾ, ਨਾ ਇਹਨੂੰ ਕਿਸਾਨੀ ਦਾ ਪਤਾ, ਨਾ ਯੂਨੀਅਨ ਦਾ ਪਤਾ।
ਹੂੰ ਜੀ,
ਉਹ ਲੋਕ ਇਸ ਕਾਰਡ ਨੂੰ ਵਰਤ ਰਹੇ ਨੇ ਜਿਨ੍ਹਾਂ ਦਾ ਕਿਸਾਨੀ ਦੇ ਨਾਲ ਕੋਈ ਸੰਬੰਧ ਨਹੀਂ। ਇਹ ਸਿਰਫ ਅਸੀਂ ਆਪਣੇ ਕਿਸਾਨਾਂ ਦੀ ਪਹਿਚਾਣ ਲਈ ਬਣਾਏ ਸੀਗੇ। ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ, ਇਸ ਕਰਕੇ ਸਾਡੀ ਸੂਬਾ ਕਮੇਟੀ ਨੇ ਸਾਨੂੰ ਸਾਡੀ ਡਿਊਟੀ ਲਾਈ ਆ ਲੁਧਿਆਣੇ ਜ਼ਿਲ੍ਹੇ ਦੀ ਵੀ ਤੁਸੀਂ ਜਿਹੜੇ ਫੇਕ ਕਾਰਡ ਨੇ ਉਹਨਾਂ ਨੂੰ ਫੜ ਕੇ ਜਿਹੜੇ ਬੰਦੇ ਹੈਗੇ ਨੇ, ਤਾਂ ਜਿਹੜੇ ਕੋਈ ਜ਼ਿਆਦਾ ਸੰਵੇਦਨਸ਼ੀਲ ਆ ਉਹਦੇ ਪੁਲਿਸ ਕਾਰਵਾਈ ਵੀ ਅਸੀਂ ਕਰਾਈ।
ਹੂੰ
ਅੱਜ ਵੀ ਮੈਂ ਦੇ ਕੇ ਆਇਆ।
ਹਾਂ
ਲੋਕਾਂ ਨੂੰ ਨਾ ਤਾਂ ਜਥੇਬੰਦੀ ਦਾ ਨਾਮ ਪਤਾ, ਨਾ ਆਪਣੇ ਪ੍ਰਧਾਨ ਦਾ ਪਤਾ।
ਜੀ, ਹੂੰ
ਇੱਕ ਇਹਨਾਂ ਨੂੰ ਨਵੀਂ ਗੱਲ ਪਤਾ ਲੱਗ ਗਈ ਵੀ ਝੰਡਾ ਕੋਲ ਰੱਖਣਾ, ਝੰਡੇ ਨੂੰ ਐ ਤੈਹਾਂ ਲਾ ਕੇ ਅੰਦਰ ਰੱਖਿਆ ਹੋਇਆ, ਬੈਚ ਚੱਕੀ ਫਿਰਦੇ ਨੇ।
ਹੂੰ ਹੂੰ
ਝੰਡਾ ਗੱਡੀ ਤੇ ਲਾਉਣਾ ਵੀ ਇਹ ਮੁਨਾਸਬ ਨਹੀਂ ਸਮਝਦੇ। ਜਾਲੀ ਕਾਰਡ ਆ ਜਿਵੇਂ ਆ ਮੇਰੇ ਨਾਂ ਤੇ ਬਣਾਇਆ ਹੋਇਆ ਇਹਨੂੰ ਲੈ ਕੇ ਬੰਦਾ ਜੇ ਕਿਤੇ ਫੜਿਆ ਜਾਂਦਾ ਸਾਡੀ ਜਥੇਬੰਦੀ ਦਾ ਨਾਮ ਬਦਨਾਮ।
ਜੀ,
ਜ਼ਿਆਦਾਤਰ ਲੋਕ ਇਹਨਾਂ ਨੂੰ ਟੋਲ ਪਲਾਜ਼ੇ ਲਈ ਵਰਤ ਰਹੇ ਨੇ, ਕਿਸਾਨੀ ਦੇ ਧਰਨੇ ਦੇ ਉੱਤੇ ਕੋਈ ਨਹੀਂ ਆਉਂਦਾ।
ਹੂੰ ਜੀ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਕਿਸਾਨ ਯੂਨੀਅਨਾਂ ਦੇ ਵੱਲੋਂ ਆਪਣੀ ਪਹਿਚਾਣ ਦਿਖਾਉਣ ਦੇ ਲਈ ਇੱਕ ਆਇਡੈਂਟੀ ਕਾਰਡ ਬਣਾਏ ਗਏ ਸੀਗੇ ਤੇ ਉਹੀ ਆਇਡੈਂਟੀ ਕਾਰਡ ਕਈ ਲੋਕਾਂ ਦੇ ਵੱਲੋਂ ਟੋਲ ਪਲਾਜ਼ਿਆਂ ਦੇ ਉੱਤੇ ਵੀ ਚਲਾਏ ਜਾਂਦੇ ਸੀਗੇ ਕਿ ਅਸੀਂ ਕਿਸਾਨ ਯੂਨੀਅਨ ਦੇ ਨਾਲ ਅਟੈਚ ਆ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਗੱਲ ਹੋਵੇ, ਚਾਹੇ ਉਹ ਉਗਰਾਹਾਂ ਜਥੇਬੰਦੀ ਦੀ ਗੱਲ ਹੋਵੇ, ਕਿਸੇ ਵੀ, ਚਾਹੇ ਉਹ ਰਾਜੇਵਾਲ ਜਥੇਬੰਦੀ ਦੀ ਗੱਲ ਹੋਵੇ, ਚਾਹੇ ਉਹ ਲੱਖੋਵਾਲ ਜਥੇਬੰਦੀ ਦੀ ਗੱਲ ਹੋਵੇ, ਤਾਂ ਅਲੱਗ-ਅਲੱਗ ਜਥੇਬੰਦੀਆਂ ਦੇ ਆਪਣੇ ਆਪਣੇ ਕਾਰਡ ਜਿਹੜੇ ਆ ਉਹ ਆਪਣੇ ਆਪਣੇ ਏਰੀਏ ਦੇ ਵਿੱਚ ਬਣਾਏ ਜਾਂਦੇ ਸੀ। ਪਰ ਕੁਝ ਲੋਕ ਇਹਨਾਂ ਕਾਰਡਾਂ ਦੀ ਦੁਰਵਰਤੋਂ ਕਰਨ ਲੱਗ ਗਏ ਸੀ ਤੇ ਕੁਝ ਲੋਕਾਂ ਦੇ ਵੱਲੋਂ ਜਾਲੀ ਕਾਰਡ ਜਿਹੜੇ ਕਹਿ ਸਕਦੇ ਆ ਸਿਰਫ ਆਪਣੇ ਟੋਲ ਬਚਾਉਣ ਦੇ ਲਈ ਕਾਰਡ ਬਣਾਉਣੇ ਸ਼ੁਰੂ ਕਰ ਦਿੱਤੇ ਸੀ। ਤਾਂ ਅੱਜ ਅਸੀਂ ਸਮਰਾਲਾ ਦੇ ਵਿੱਚ ਘੁਲਾਲ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਹਰਦੀਪ ਸਿੰਘ ਗਿਆਸਪੁਰਾ, ਉਹ ਵੀ ਮੌਜੂਦ ਨੇ। ਚੈਕਿੰਗ ਕੀਤੀ ਜਾ ਰਹੀ ਹੈ, ਕਾਰਡ ਚੈੱਕ ਕੀਤੇ ਜਾ ਰਹੇ ਨੇ ਜਿਹੜੇ ਲੋਕਾਂ ਦੇ ਵੱਲੋਂ ਜਾਲੀ ਕਾਰਡ ਬਣਾਏ ਜਾਂਦੇ ਨੇ। ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਉਹਨਾਂ ਦੇ ਹੱਥ ਦੇ ਵਿੱਚ ਕਾਫੀ ਤਰ੍ਹਾਂ ਦੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਕਾਰਡ ਖਾਸ ਕਰਕੇ ਬਣੇ ਹੋਏ ਨੇ, ਉਹ ਚੈੱਕ ਕੀਤੇ ਜਾ ਰਹੇ ਨੇ, ਜਿਹੜੇ ਲੋਕਾਂ ਦੇ ਵੱਲੋਂ ਬਿਨਾਂ ਵਰਤੋਂ ਤੋਂ ਜਾਲੀ ਬਣਾਏ ਗਏ ਨੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਕਾਰਡ ਕਿਹੜੀ ਯੂਨੀਅਨ ਦਾ ਬਣਿਆ ਹੋਇਆ। ਗੱਲਬਾਤ ਕਰ ਲੈਂਦੇ ਆ, ਪ੍ਰਧਾਨ ਜੀ ਉਹਨਾਂ ਨਾਲ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਅੱਜ ਕਾਰਡ ਜਿਹੜੇ ਹੈ ਇੱਕ ਪਹਿਚਾਣ ਦੇ ਲਈ ਇਹ ਬਣਾਏ ਗਏ ਸੀ ਕਿ ਪਤਾ ਲੱਗ ਸਕੇ ਜਾਂ ਕਿਸੇ ਸਰਕਾਰੀ ਦਫ਼ਤਰ 'ਚ ਜਾਣਾ ਜਾਂ ਕਿਤੇ ਜਾਣਾ ਕਿ ਕਿਹੜੀ ਯੂਨੀਅਨ ਦਾ ਬੰਦਾ ਹੈ, ਪਰ ਲੋਕ ਇਸ ਦੀ ਦੁਰਵਰਤੋਂ ਕਰਨ ਲੱਗ ਗਏ ਸੀ। ਅੱਜ ਤੁਸੀਂ ਟੋਲ ਪਲਾਜ਼ਾ ਦੇ ਉੱਤੇ ਨਾਕਾ ਲਾਇਆ ਹੋਇਆ।
ਅੱਜ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਸਾਡੀ ਸੂਬਾ ਕਮੇਟੀ ਸਰਦਾਰ ਹਰਮੀਤ ਸਿੰਘ ਕਾਦੀਆਂ ਤੇ ਸੂਬਾ ਜਨਰਲ ਸਕੱਤਰ ਜਗਦੇਵ ਸਿੰਘ ਜੀ ਕਾਨੇ ਵਾਲਿਆਂ ਦੀ ਦਿਸ਼ਾ ਨਿਰਦੇਸ਼ ਦੇ ਅਨੁਸਾਰ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਸੀ ਵੀ ਵੱਡੇ ਪੱਧਰ ਤੇ ਵੀ ਜਾਅਲੀ ਕਾਰਡ ਬਣ ਰਹੇ ਨੇ, ਜਿਨ੍ਹਾਂ ਦਾ ਦੁਰਉਪਯੋਗ ਹੋ ਰਿਹਾ। ਉਹ ਲੋਕ ਇਸ ਕਾਰਡ ਨੂੰ ਵਰਤ ਰਹੇ ਨੇ ਜਿਨ੍ਹਾਂ ਦਾ ਕਿਸਾਨੀ ਦੇ ਨਾਲ ਕੋਈ ਸੰਬੰਧ ਨਹੀਂ। ਇਹ ਸਿਰਫ ਅਸੀਂ ਆਪਣੇ ਕਿਸਾਨਾਂ ਦੀ ਪਹਿਚਾਣ ਲਈ ਬਣਾਏ ਸੀਗੇ ਵੀ ਉਹ ਕਿਤੇ ਦਫ਼ਤਰ ਜਾਣ ਜਾਂ ਕਿਤੇ ਜਾਣ, ਉੱਥੇ ਜਾ ਕੇ ਆਪਣਾ ਆਇਡੈਂਟੀ ਕਾਰਡ ਦਿਖਾ ਕੇ ਆਪਣੇ ਜਿਹੜੇ ਲੋਕਾਂ ਦੇ ਕੰਮ ਨੇ ਉਹ ਕਰਵਾਉਣ। ਪਰ ਇਹਦੀ ਆਮ ਲੋਕਾਂ ਨੇ ਦੁਰਵਰਤੋਂ ਕਰਨੀ ਸ਼ੁਰੂ ਕਰਤੀ ਆ। ਮੈਂ ਤੁਹਾਡੇ ਆਹ ਕਾਰਡ ਪੇਸ਼ ਕਰਦਾ ਵਾਂ, ਇਹ ਜ਼ਿਲ੍ਹਾ ਲੁਧਿਆਣੇ ਦਾ ਕਾਰਡ ਆ।
ਹਾਂ।
ਮੈਂ ਜ਼ਿਲ੍ਹਾ ਲੁਧਿਆਣੇ ਦਾ ਵਾਂ ਯਾਰ, ਇਹਦਾ ਮੈਂ ਹੁਣ ਬੰਦੇ ਦਾ ਕਾਰਡ ਫੜਿਆ, ਇਹਨੂੰ ਨਾ ਤਾਂ ਇਹ ਮੈਨੂੰ ਜਾਣਦਾ, ਨਾ ਇਹਨੂੰ ਕਿਸਾਨੀ ਦਾ ਪਤਾ, ਨਾ ਯੂਨੀਅਨ ਦਾ ਪਤਾ।
ਜੀ। ਹੂੰ ਹਾਂ।
ਇਹ ਦੁਕਾਨਾਂ ਦੇ ਉੱਤੋਂ ਥੋੜੇ ਬਹੁਤੇ ਪੈਸੇ ਦੇ ਕੇ ਫੇਕ ਕਾਰਡ ਬਣਾਈ ਜਾ ਰਹੇ ਨੇ।
ਹਾਂ।
ਇਹਦੇ ਨਾਲ ਸਾਡਾ ਜਿਹੜਾ ਅਕਸ ਆ ਜਥੇਬੰਦੀਆਂ ਦਾ, ਉਹਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ।
ਜੀ, ਹੂੰ
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ। ਇਸ ਕਰਕੇ ਸਾਡੀ ਸੂਬਾ ਕਮੇਟੀ ਨੇ ਸਾਨੂੰ ਸਾਡੀ ਡਿਊਟੀ ਲਾਈ ਆ ਲੁਧਿਆਣੇ ਜ਼ਿਲ੍ਹੇ ਦੀ ਵੀ ਤੁਸੀਂ ਜਿਹੜੇ ਫੇਕ ਕਾਰਡ ਨੇ ਉਹਨਾਂ ਨੂੰ ਫੜ ਕੇ ਜਿਹੜੇ ਬੰਦੇ ਹੈਗੇ ਨੇ, ਤਾਂ ਜਿਹੜੇ ਕੋਈ ਜ਼ਿਆਦਾ ਸੰਵੇਦਨਸ਼ੀਲ ਆ ਉਹਦੇ ਪੁਲਿਸ ਕਾਰਵਾਈ ਵੀ ਅਸੀਂ ਕਰਾਈ।
ਹੂੰ
ਅੱਜ ਵੀ ਮੈਂ ਦੇ ਕੇ ਆਇਆ ਇੱਕ ਸੂਬੇ ਦਾ ਉਹ ਉਪ ਪ੍ਰਧਾਨ ਦਾ ਸੂਬੇ ਦਾ ਬਣਾਇਆ ਹੋਇਆ ਸੀ ਭਰਭੌਰਾ ਪਿੰਡ ਤੋਂ, ਉਹਦੇ ਤੇ ਅਸੀਂ ਮੈਂ ਖੁਦ ਦਰਖਾਸਤ ਦੇ ਕੇ ਆਇਆ।
ਹਾਂ। ਜੀ। ਹੂੰ ਹੂੰ
ਬਾਕੀ ਅਸੀਂ ਜਿਹੜੇ ਛੋਟੇ ਨੇ, ਜੇ ਕੋਈ ਸਾਨੂੰ ਨਹੀਂ ਵੈਰੀਫਾਈ ਕਰਦਾ, ਉਹਦਾ ਅਸੀਂ ਕਾਰਡ ਜ਼ਬਤ ਕਰਦੇ ਹਾਂ।
ਹੂੰ
ਤੁਸੀਂ ਮੰਨੋ ਵੀ ਲੋਕਾਂ ਨੂੰ ਨਾ ਤਾਂ ਜਥੇਬੰਦੀ ਦਾ ਨਾਮ ਪਤਾ, ਨਾ ਆਪਣੇ ਪ੍ਰਧਾਨ ਦਾ ਪਤਾ।
ਜੀ, ਹੂੰ
ਇੱਕ ਇਹਨਾਂ ਨੂੰ ਨਵੀਂ ਗੱਲ ਪਤਾ ਲੱਗ ਗਈ ਵੀ ਝੰਡਾ ਕੋਲ ਰੱਖਣਾ, ਝੰਡੇ ਨੂੰ ਐ ਤੈਹਾਂ ਲਾ ਕੇ ਅੰਦਰ ਰੱਖਿਆ ਹੋਇਆ, ਬੈਚ ਚੱਕੀ ਫਿਰਦੇ ਨੇ।
ਹੂੰ ਹੂੰ
ਝੰਡਾ ਗੱਡੀ ਤੇ ਲਾਉਣਾ ਵੀ ਇਹ ਮੁਨਾਸਬ ਨਹੀਂ ਸਮਝਦੇ।
ਹੂੰ
ਇਸ ਕਰਕੇ ਅਸੀਂ ਜਿਹੜੇ ਬੰਦੇ ਇਹੋ ਜਿਹੇ ਸਾਨੂੰ ਮਿਲਦੇ ਨੇ, ਉਹਨਾਂ ਦੇ ਕਾਰਡ ਅਸੀਂ ਅੱਜ ਅੱਠਵਾਂ ਦਿਨ ਆ ਸਾਡਾ, ਅਸੀਂ ਰੋਜ਼ ਦੀ ਰੋਜ਼ ਜ਼ਬਤ ਕਰਦੇ।
ਹੂੰ ਹਾਂ, ਕਿੰਨੇ ਕੁ ਕਾਰਡ ਪ੍ਰਧਾਨ ਜੀ ਹੁਣ ਤੱਕ ਜ਼ਬਤ ਕਰ ਚੁੱਕੇ ਤੁਸੀਂ? ਜਿਵੇਂ ਤੁਸੀਂ ਦੱਸਿਆ ਅੱਜ ਅੱਠਵਾਂ ਦਿਨ ਹੈਗਾ, ਅੱਠ ਦਿਨਾਂ ਦੇ ਵਿੱਚ
ਅਸੀਂ ਘੱਟੋ ਘੱਟ ਸੱਤ ਅੱਠ ਸੌ ਕਾਰਡ ਜ਼ਬਤ ਕਰ ਲਿਆ।
ਹੂੰ ਹੂੰ
ਜਿਹੜੀ ਹੁਣ ਸਾਡੀ ਸੂਬੇ ਦੀ ਅੱਠ ਤਰੀਕ ਦੀ ਮੀਟਿੰਗ ਆਊਗੀ, ਉਹਦੇ ਵਿੱਚ ਅਸੀਂ ਸਾਰੇ ਸਾਰੇ ਪ੍ਰਧਾਨਾਂ ਨੂੰ ਉਹਦੇ ਵਿੱਚ ਨਾਮਜ਼ਦ ਕਰਾਂਗੇ ਵੀ ਤੁਸੀਂ ਦੱਸੋ ਕਿਹਦਾ ਕਾਰਡ ਬਣਾਇਆ, ਕਿਉਂ ਬਣਾਇਆ।
ਜੀ, ਹੂੰ ਹੂੰ
ਹੁਣ ਜਿਹੜੇ ਬੰਦੇ ਕੋਈ ਹੋਰ ਕਿੱਤੇ ਕਰਦੇ ਨੇ, ਉਹਨਾਂ ਨੂੰ ਕਾਰਡ ਦੇਣ ਦਾ ਅਧਿਕਾਰ ਨਹੀਂ ਹੈਗਾ। ਇਹ ਸਿਰਫ ਕਿਸਾਨੀ ਦੇ ਲਈ ਨੇ।
ਹੂੰ ਹੂੰ
ਕੋਈ ਕੋਈ ਕਾਸੇ ਦਾ ਟੀਵੀ ਦਾ ਕੰਮ ਕਰਦਾ, ਕੋਈ ਮਿਸਤਰੀ ਹੈ ਜਾਂ ਕੋਈ ਵੀ ਕਿਸਾਨੀ ਤੋਂ ਜਿਹਨਾਂ ਨੂੰ ਪਤਾ ਹੀ ਨਹੀਂ ਕਿਸਾਨੀ ਦਾ, ਉਹ ਬੰਦੇ ਕਾਰਡ ਲਈ ਫਿਰਦੇ ਨੇ।
ਹੂੰ ਜੀ,
ਉਹ ਅਸੀਂ ਜੇ ਸਾਡੇ ਕਿਸੇ ਯੂਨੀਅਨ ਦੇ ਬੰਦੇ ਨੇ ਵੀ ਬਣਾਇਆ, ਅਸੀਂ ਉਹਨੂੰ ਮੀਟਿੰਗ ਦੇ ਵਿੱਚ ਜਵਾਬ ਕਰਾਂਗੇ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ ਜਾਅਲੀ ਕਾਰਡ ਬਣਾਏ ਗਏ ਨੇ, ਕਿਹਨਾਂ ਕਿਸ ਕਾਰਨਾਂ ਕਰਕੇ ਬਣਾਏ ਗਏ ਨੇ? ਕੀ ਉਹਨਾਂ ਨੇ ਕੋਈ ਕੋਈ ਗਲਤ ਕੰਮ ਕਰਨਾ ਸੀ ਤਾਂ ਕਰਕੇ ਬਣਾਏ ਗਏ ਨੇ, ਜਾਂ ਟੋਲ ਪਲਾਜ਼ਾ ਬਚਾਉਣ ਦੇ ਲਈ ਬਣਾਏ ਗਏ ਨੇ ਇਹ?
ਦੇਖੋ, ਇਹਦਾ ਮੁੱਖ ਮੰਤਵ ਤਾਂ ਇਹ ਹੈ, ਦੇਖੋ ਜਾਂ ਜਾਅਲੀ ਕਾਰਡ ਆ ਜਿਵੇਂ ਆ ਮੇਰੇ ਨਾਂ ਤੇ ਬਣਾਇਆ ਹੋਇਆ ਇਹਨੂੰ ਲੈ ਕੇ ਬੰਦਾ ਜੇ ਕਿਤੇ ਫੜਿਆ ਜਾਂਦਾ, ਸਾਡੀ ਜਥੇਬੰਦੀ ਦਾ ਨਾਮ ਬਦਨਾਮ ਹੈ।
ਜੀ, ਹੂੰ
ਹਰ ਬੰਦਾ ਕੋਈ ਨਸ਼ਾ ਦਾ ਕੰਮ ਕਰਦਾ, ਚਾਹੇ ਕੋਈ ਵੀ ਕਰਦਾ, ਜ਼ਿਆਦਾਤਰ ਲੋਕ ਇਹਨਾਂ ਨੂੰ ਟੋਲ ਪਲਾਜ਼ੇ ਲਈ ਵਰਤ ਰਹੇ ਨੇ।
ਹੂੰ ਹੂੰ
ਕਿਸਾਨੀ ਦੇ ਧਰਨੇ ਦੇ ਉੱਤੇ ਕੋਈ ਨਹੀਂ ਆਉਂਦਾ।
ਜੀ।
ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਬਈ ਇਹਦੇ ਕੰਨੀ ਧਿਆਨ ਦੇਣ ਦੀ ਸਾਨੂੰ ਸਖਤ ਲੋੜ ਆ।
ਹੂੰ
ਲੋਕ ਸਾਡੇ ਧਰਨਿਆਂ ਦੇ ਵਿੱਚ ਆਉਂਦੇ ਨਹੀਂ, ਆਪਾਂ ਕਾਰਡ ਚੱਕ ਚੱਕ ਕੇ ਅਜਿਹੇ ਗਲਤ ਅਨਸਰਾਂ ਨੂੰ ਨਾ ਦੇ।
ਹੁਣ ਇਹ ਕਿੰਨੇ ਕੁ ਦਿਨ ਜਾਰੀ ਰਹੂਗਾ ਐਵੇਂ ਹੀ ਇਸ ਟੋਲ ਦੇ ਉੱਤੇ ਤੁਹਾਡਾ, ਜਿਵੇਂ ਤੁਸੀਂ ਬੈਠੇ ਹੋ ਅੱਜ ਜਥੇਬੰਦੀਆਂ ਦੇ ਆਗੂ ਬੈਠੇ ਹੋਏ ਸਾਰੇ ਨਾਲ?
ਸਾਡਾ ਤਾਂ ਜੀ ਪਹਿਲਾ ਮੰਤਵ ਆ, ਅਸੀਂ ਸਾਡੀ ਜਿਹੜੀ ਜਥੇਬੰਦੀ ਡਿਊਟੀ ਆ ਇਹ ਨਿਭਾਉਣੀ ਆ। ਇਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਟੋਲ ਪਲਾਜ਼ਾ ਲੁਧਿਆਣੇ ਆ ਮੇਨ ਉੱਥੇ ਵੀ ਸਾਡੀ ਡਿਊਟੀ ਲੱਗਣੀ ਆ, ਅਸੀਂ ਉੱਥੇ ਵੀ ਜਾਵਾਂਗੇ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਕਾਰਡ ਅਸੀਂ ਫੜਨੇ ਨੇ ਜ਼ਿਆਦਾਤਰ ਜਿਹੜੇ ਸਾਡੇ ਵਰਤ ਰਹੇ ਨੇ ਜਾਅਲੀ।
ਹੂੰ ਜੀ, ਹੂੰ ਜੀ।
ਤੇ ਅਸੀਂ ਇੱਥੇ ਸਮਾਂ ਛੱਡ ਛੱਡ ਕੇ ਇੱਥੇ ਆਪਣਾ ਦੋ ਦਿਨ ਲਾਈਏ, ਤਿੰਨ ਦਿਨ ਲਾਈਏ, ਅਸੀਂ ਇਸ ਤਰ੍ਹਾਂ ਆਪਣਾ ਜਾਰੀ ਰੱਖਾਂਗੇ।
ਜੇ ਦੇਖੀਏ ਜਿਵੇਂ ਹੁਣ ਨਵੇਂ ਕਾਰਡ ਜਿਹੜੇ ਬਣਾਏ ਜਾਣਗੇ ਇਸ ਤੋਂ ਬਾਅਦ ਉਹ ਕਿਸ ਤਰੀਕੇ ਦੇ ਨਾਲ ਬਣਾਏ ਜਾਣਗੇ, ਫਿਰ ਸਾਰਿਆਂ ਨੂੰ ਨਵੇਂ ਦੁਬਾਰਾ ਤੋਂ ਜਾਰੀ ਕੀਤੇ ਜਾਣਗੇ ਜਾਂ ਕਿਵੇਂ?
ਸਾਡੀ ਜਥੇਬੰਦੀ ਦੇ ਪੂਰੇ ਬੀਕੇਯੂ ਕਾਦੀਆਂ ਦੇ ਜਿੰਨੇ ਵੀ ਜ਼ਿਲ੍ਹੇ ਨੇ ਬਾਈ ਵੀਹ ਦੇ ਵੀਹ, ਉਹਨਾਂ ਦੇ ਵਿੱਚ ਸਾਰਿਆਂ ਨੂੰ ਹਦਾਇਤ ਹੋ ਗਈ ਆ ਸਰਦਾਰ ਹਰਮੀਤ ਸਿੰਘ ਕਾਦੀਆਂ ਵੱਲੋਂ ਵੀ ਕਾਰਡ ਜਮ੍ਹਾਂ ਕਰਾਓ।
ਜੀ ਹੂੰ ਹੂੰ
ਸੂਬਾ ਕਮੇਟੀ ਦਾ ਇੱਕ ਸੂਬਾ ਕਮੇਟੀ ਹੀ ਬਣਾਊਗੀ, ਕੋਈ ਜ਼ਿਲ੍ਹਾ ਪ੍ਰਧਾਨ ਆਪਣੇ ਤੌਰ ਤੇ ਕਾਰਡ ਨਹੀਂ ਬਣਾਊਗਾ।
ਹੂੰ
ਪ੍ਰੋਪਰ ਲੈ ਕੇ ਜ਼ਿਲ੍ਹਾ ਪ੍ਰਧਾਨ ਉਹਨਾਂ ਦਾ ਐਡਰੈਸ ਵਗੈਰਾ ਲੈ ਕੇ ਫਿਰ ਉਹ ਸੂਬਾ ਕਮੇਟੀ ਨੂੰ ਭੇਜੂਗਾ, ਸੂਬਾ ਕਮੇਟੀ ਫਿਰ ਉਹਨਾਂ ਨੂੰ ਇਹ ਕਾਰਡ ਜਾਰੀ ਕਰੂ।
ਕੋਈ ਇਹ ਵੀ ਪਤਾ ਲੱਗਿਆ ਕਿ ਕਿਵੇਂ ਇਹਨਾਂ ਨੇ ਕਿਹੜੀਆਂ ਦੁਕਾਨਾਂ ਤੋਂ ਬਣਾਏ ਨੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਕਰਵਾਈ ਜਾਊਗੀ ਜਿੱਥੋਂ ਇਹਨਾਂ ਨੇ ਡੁਪਲੀਕੇਟ ਕਢਵਾਏ ਸੀਗੇ?
ਦੇਖੋ ਦੇਖੋ ਜ਼ਿਆਦਾਤਰ ਇਹ ਦੁਕਾਨਾਂ ਵਾਲੇ ਹੀ ਬਣਾ ਰਹੇ ਨੇ।
ਹਾਂ
ਜਿਵੇਂ ਕਾਰਡ ਆ, ਦੇਖੋ ਸਾਡੇ ਕਾਰਡ ਦੀ ਜਾਣੀ ਕਿ ਫੇਕ ਕਾਪੀ ਬਣਾਈ ਹੋਈ ਆ, ਸਕੈਨ ਕਰ ਕਰਕੇ ਥੋੜੇ ਦੋ ਤਿੰਨ ਸੌ ਰੁਪਈਏ ਲਾਏ ਕੇ ਦੁਕਾਨਾਂ ਵਾਲੇ ਹੀ ਸਕੈਨ ਕਰ ਦਿੰਦੇ ਨੇ, ਸਾਈਨਾਂ ਦੀ ਵੀ ਕਰ ਦਿੰਦੇ ਨੇ।
ਹਾਂ
ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੇ ਸਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਮਸਲਾ ਆਇਆ ਤਾਂ ਅਸੀਂ ਉਹਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਜ਼ਰੂਰ ਕਰਾਵਾਂਗੇ।
ਹੂੰ
ਵੀ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਇਹ ਚੀਜ਼ਾਂ ਨੂੰ ਅਵਾਇਡ ਕਰੋ, ਵੀ ਨਾ ਬਣਾਓ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਜਥੇਬੰਦੀ ਦਾ ਅਕਸ ਆ ਉਹ ਖਰਾਬ।
ਹੂੰ ਜਦੋਂ ਤੁਹਾਡੇ ਨਵੇਂ ਕਾਰਡ ਬਣ ਜਾਣਗੇ ਉਸ ਤੋਂ ਬਾਅਦ ਕੀ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਕੋਈ ਦੱਸਿਆ ਜਾਊਗਾ ਕਿ ਜਿਹੜੇ ਸਾਡੇ ਕਾਰਡ ਨੇ ਇਸ ਤਰ੍ਹਾਂ ਦੇ ਇਹੀ ਬੰਦੇ ਲੰਘਣ ਲੰਘਣ ਦਿੱਤੇ ਜਾਣ ਜਾਂ ਕੋਈ ਲਿਸਟ ਵਗੈਰਾ ਜਾਰੀ ਕੀਤੀ ਜਾਊਗੀ?
ਅਸੀਂ ਜੀ ਜਿਹੜਾ ਜਿੰਨੇ ਵੀ ਟੋਲ ਪਲਾਜ਼ੇ ਨੇ ਸਾਰੇ ਜ਼ਿਲ੍ਹਿਆਂ ਨੂੰ ਕਹਿ ਦਿੱਤਾ, ਜਦ ਕਾਰਡ ਆ ਗਏ ਉਹਦੀ ਇੱਕ ਇੱਕ ਡੈਮੋ ਲਿਖਤੀ ਦੇ ਵਿੱਚ ਅਸੀਂ ਟੋਲ ਪਲਾਜ਼ਿਆਂ ਤੇ ਦੇਵਾਂਗੇ ਬੀਕੇਯੂ ਕਾਦੀਆਂ ਦੀ ਵੀ ਇਹ ਕਾਰਡ ਤੋਂ ਬਿਨਾਂ ਨਹੀਂ ਕੋਈ ਹੋਰ ਫੇਕ ਬਣਾਉਂਦਾ।
ਜੀ। ਤਾਂ ਬਿਲਕੁਲ ਇਹ ਸਨ ਹਰਦੀਪ ਸਿੰਘ ਗਿਆਸਪੁਰਾ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਸੱਤ ਅੱਠ ਦਿਨਾਂ ਤੋਂ ਇੱਥੇ ਬੈਠੇ ਹਾਂ। ਟੋਟਲ ਸਾਡੇ ਕੋਲ ਸੱਤ ਸੌ ਤੋਂ ਅੱਠ ਸੌ ਕਾਰਡ ਜਿਹੜਾ ਫੇਕ ਕਾਰਡ ਜਿਹਨੂੰ ਕਹਿ ਦਿੰਦੇ ਆ ਆਪਾਂ ਕਿ ਦੁਕਾਨਦਾਰ ਬਣਾ ਦਿੰਦਾ ਸਕੈਨ ਕਰਕੇ ਕਾਪੀ, ਉਹ ਬਣਾਏ ਹੋਏ ਨੇ। ਇੱਥੋਂ ਤੱਕ ਕਿ ਉਹਨਾਂ ਨੇ ਦੱਸਿਆ ਕਿ ਇੱਕ ਕਾਰਡ ਤਾਂ ਮੈਂ ਅਜਿਹਾ ਫੜਿਆ ਅੱਜ ਲੁਧਿਆਣੇ ਦਾ, ਜਿਸ ਦੇ ਉੱਤੇ ਮੇਰੇ ਦਸਤਖਤ ਨੇ, ਮੇਰੀ ਫੋਟੋ ਲਾਈ ਹੋਈ ਆ, ਪਰ ਉਹਨੂੰ ਇਹ ਨਹੀਂ ਪਤਾ ਕਿ ਕਿਹੜੀ ਯੂਨੀਅਨ ਦਾ ਕਾਰਡ ਹੈ, ਕਿ ਮੈਂ ਹੀ ਉਸ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੈਗਾ। ਤਾਂ ਉਹਨਾਂ ਨੇ ਦੱਸਿਆ ਕਿ ਇਸ ਚੀਜ਼ ਨੂੰ ਲੈ ਕੇ ਰੋਕਣ ਦੇ ਲਈ ਜਿਹੜੇ ਫੇਕ ਕਾਰਡ ਬਣ ਰਹੇ ਨੇ, ਸਾਡੇ ਵੱਲੋਂ ਇਹ ਲਗਾਤਾਰ ਨਾਕੇਬੰਦੀ ਕੀਤੀ ਹੋਈ ਹੈ ਟੋਲ ਪਲਾਜ਼ਾ ਘੁਲਾਲ ਦੇ ਉੱਤੇ, ਤੇ ਅੱਗੇ ਵੀ ਇਹ ਅਲੱਗ-ਅਲੱਗ ਟੋਲ ਪਲਾਜ਼ਿਆਂ ਤੇ ਜਾਰੀ ਰਹੇਗੀ ਤਾਂ ਕਿ ਜਿਹੜੀ ਦੁਰਵਰਤੋਂ ਹੈ ਕਿਸਾਨ ਯੂਨੀਅਨਾਂ ਦੇ ਕਾਰਡਾਂ ਦੀ ਉਹ ਨਾ ਕੀਤੀ ਜਾਵੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।